ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਹ ਆਪਣੀ ਜਿਹੜੀ ਮੱਝ ਹੁਣ ਸੂਈ ਆ, ਤੇ ਆਪਾਂ ਬਈ ਇਹਦੀ ਕੱਟੀ ਦਾ ਨਾਂ ਰੱਖ ਲਿਆ ਬਰਕਤ, ਕਿਉਂਕਿ ਮੇਰੇ ਭਰਾ ਨੇ ਰੱਖਿਆ ਸੀ ਕੱਟੀ ਦਾ ਨਾਂ, ਜਿਹੜਾ ਬਾਈ ਆਪਣੇ ਝੋਟੀ ਲੈ ਕੇ ਗਿਆ ਸੀ ਉਹਨੇ। ਮੈਨੂੰ ਨਾਂ ਸੋਹਣਾ ਲੱਗਿਆ ਤੇ ਆਪਾਂ ਵੀ ਇਹਦਾ ਨਾਂ ਬਰਕਤ ਰੱਖ ਲਿਆ। ਪਰ ਬਈ ਬਰਕਤ ਆਏਂ ਸੀ ਨਾ, ਸੋਚਿਆ ਚਲੋ ਕੀ ਪਤਾ ਘਰੇ ਬਰਕਤ ਆਵੇ। ਬਰਕਤ ਆਈ ਤਾਂ ਹੈ ਨਹੀਂ, ਪਰ ਗਈ ਜ਼ਰੂਰ ਆ। ਕਿਵੇਂ ਗਈ ਆ ਤੇ ਉਹ ਆਪਾਂ ਤੁਹਾਨੂੰ ਦੱਸਦੇ ਆ ਅੱਗੇ। ਤਾਂ ਕਰਕੇ ਆਪਾਂ ਤੋਂ ਵੀਡੀਓ ਨਹੀਂ ਬਣੀ, ਥੋੜ੍ਹਾ ਜਿਹਾ ਹਨਾ ਮਨ ਖਰਾਬ ਸੀਗਾ। ਤੇ ਚਲੋ ਪਹਿਲਾਂ ਆਪਾਂ ਇਹਦੀ ਧਾਰ ਚੋ ਲਈਏ। ਇਹਨਾਂ ਪਾਣੀ ਪਿਆ ਕੇ ਹਟੀ ਸੀ ਮੈਂ, ਤੇ ਇਹ ਇਹਦੇ ਕੋਲੇ ਬੰਨੀ ਵੀ ਸੀ, ਚੁੰਗਣ ਲੱਗ ਗਈ। ਮੈਂ ਕਿਹਾ ਚਲੋ ਪਹਿਲਾਂ ਇਹਦੀ ਧਾਰ ਚੋ ਲਈਏ। ਤੇ ਇਹ ਦੇਈ ਜਾਂਦੀ ਵੀਰੇ ਸਾਢੇ ਕੁ ਬਾਰਾਂ ਕਿਲੋ ਦੁੱਧ, ਸਾਢੇ ਬਾਰਾਂ ਤੇਰਾਂ, ਵੀ ਐਂ ਨਹੀਂ ਕਹਿੰਦੇ ਆਪਾਂ ਤੇਰਾਂ ਤੋਂ ਪਲੱਸ ਆ, ਵੀ ਤੇਰਾਂ ਕੁ ਤੱਕ ਆ। ਫਿਰ ਬਾਕੀ ਹਜੇ ਵਿਚਾਰੀ ਨੂੰ ਬਾਹਲਾ ਕੁਛ ਪਾਇਆ ਨਹੀਂ ਸੀਗਾ, ਕਿਉਂਕਿ ਮੌਕੇ ਤੇ ਫੀਡ ਫੂਡ ਮੁੱਕੀ ਪਈ ਸੀਗੀ। ਅੱਜ ਬਣਵਾਈ ਆਪਾਂ ਨੇ ਫੀਡ, ਤੁਹਾਨੂੰ ਵੀ ਦਿਖਾਉਣੇ ਆ। ਆਪਾਂ ਸਵੇਰੇ ਵਾਸਤੇ ਤੂੜੀ ਆਹ ਫੀਡ ਬਣਵਾ ਕੇ ਲਿਆਂਦੀ ਆਪਾਂ ਅੱਜ। ਤਿਆਰ ਹੈ ਦੱਸੀ ਐਨ ਐਸ ਤੇ ਇਨਕਰੀਲੈਕ, ਇਹ ਵੀ ਦੱਸਦੇ ਆ ਕਿਉਂ। ਤੇ ਚਲੋ ਬਈ ਆਪਾਂ ਪਹਿਲਾਂ ਚੋ ਲਈਏ ਧਾਰ ਤੇ ਫਿਰ ਤੁਹਾਡੇ ਨਾਲ ਅੱਗੇ ਵੀਡੀਓ ਸ਼ੇਅਰ ਕਰਦੇ ਹਾਂ। ਤੇ ਪੂਰੀ ਵੀਡੀਓ ਨਾਲ ਬਣੇ ਰਹੋ, ਕਿਉਂਕਿ ਆਪਾਂ ਹਨਾ ਇੱਕ ਕਿਸੇ ਝੋਟੀ ਦੀ ਵੀਡੀਓ ਪਾਉਣੀ ਆ ਜਿਹੜੀ ਕਿ ਵਿਕਾਊ ਆ, ਵਧੀਆ ਝੋਟੀ ਆ। ਤੇ ਵੀਡੀਓ ਨੂੰ ਐਂਡ ਤੱਕ ਵੀਰੇ ਜ਼ਰੂਰ ਦੇਖਿਓ। ਚਲੋ ਆਪਾਂ ਧਾਰ ਚੋ ਲਈਏ, ਫਿਰ ਮਿਲਦੇ ਹਾਂ। ਹਾਂਜੀ ਵੀਰੇ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਬਰਕਤ ਕਿਵੇਂ ਗਈ। ਤੇ ਬਰਕਤ ਗਈ ਹੈ ਵੀਰੇ ਆਪਣੀ ਆਪਦੀ ਗਲਤੀ ਨਾਲ ਹੀ ਸ਼ਾਇਦ। ਆਹ ਮੱਝ ਜਿਹੜੀ ਆਪਣੀ ਸੂਈ ਸੀ ਨਾ, ਇਹਨੇ ਅਰਜਨ ਕੁੰਗੜ ਦਾ ਕੱਟਾ ਦਿੱਤਾ ਸੀ ਤੇ ਉਹ ਵਿਚਾਰਾ ਚਾਰ ਪੰਜ ਦਿਨ ਹੋ ਗਏ ਹਨਾ ਪੂਰਾ ਹੋ ਗਿਆ। ਤਾਂ ਕਰਕੇ ਆਪਣਾ ਮਨ ਨਹੀਂ ਕਰਿਆ ਵੀਡੀਓ ਬਣਾਉਣ ਦਾ। ਤੇ ਕਿਉਂਕਿ ਜਦੋਂ ਪਸ਼ੂ ਐਂ ਖਰਾਬ ਹੋ ਜੇ, ਇਹਦੇ ਨਾਲ ਵਧੀਆ ਕਬੀਲਦਾਰੀ ਤੁਰਦੀ ਸੀ ਹਨਾ ਦੁੱਧ ਦੀ, ਸਤਾਰਾਂ ਅਠਾਰਾਂ ਲੀਟਰ ਦੁੱਧ ਦੇਈ ਜਾਂਦੀ ਸੀ ਇਹ। ਤੇ ਵੀਰੇ ਆਪਦੀ ਗਲਤੀ ਹੁਣ ਮੈਨੂੰ ਇਹ ਵੀ ਕਹਿੰਦੇ ਆ ਤੂੰ ਦੁੱਧ ਨਹੀਂ ਛੱਡਿਆ ਉਹਨੂੰ, ਐ ਨਹੀਂ ਕਰਿਆ। ਦੁੱਧ ਨਾ ਇਹ ਵੀ ਬਸ ਇਹਨੇ ਪੰਦਰਾਂ ਵੀਹ ਦਿਨਾਂ ਤੋਂ ਕੱਟੇ ਨੂੰ ਹਟਾਤਾ ਸੀ। ਪੰਦਰਾਂ ਵੀਹ ਦਿਨ ਉਹ ਦੁੱਧ ਵਧੀਆ ਪੀਂਦਾ ਰਿਹਾ ਅਤੇ ਉਸ ਤੋਂ ਬਾਅਦ ਇਹਨੇ ਵੀ ਕੱਟੇ ਨੂੰ ਹਟਾਤਾ। ਨਾ ਤਾਂ ਉਹਨੇ ਚੁੰਗਣੀ ਨਾਲ ਪੀਤਾ, ਆਪਾਂ ਤੁਹਾਨੂੰ ਪਹਿਲਾਂ ਹੀ ਵੀਡੀਓ 'ਚ ਦੱਸਿਆ, ਅਤੇ ਨਾ ਉਹਨੇ ਬੱਠਲ 'ਚ ਪੀਤਾ। ਅਤੇ ਚਲੋ ਕੱਖ ਵੀ ਮਾੜੇ ਮੋਟੇ ਖਾਂਦਾ ਸੀ, ਆਪਾਂ ਲੀਵਰ ਟੋਨਿਕ ਵੀ ਉਹਨੂੰ ਦੇ ਰਹੇ ਸੀ, ਕੱਖ ਵੀ ਖਾਣ ਲੱਗ ਗਿਆ ਸੀ ਵਧੀਆ। ਫਿਰ ਪਤਾ ਹੀ ਨਹੀਂ ਉਹਨੂੰ ਕੀ ਹੋਇਆ ਅਤੇ ਇੱਕਦਮ ਹੀ ਉਹ ਕਮਜ਼ੋਰ ਹੋ ਗਿਆ। ਇਹ ਵੀ ਨਹੀਂ ਕਰਦੀ ਸੀ, ਜਮ੍ਹਾਂ ਨਹੀਂ ਕਰਦੀ ਸੀ ਉਹਦਾ। ਅਤੇ ਪਰ ਹੁਣ ਜਦੋਂ ਦਾ ਹੈ ਨਾ ਵੀ ਉਹ ਪੂਰਾ ਹੋਇਆ ਕੱਟਾ, ਅਤੇ ਉੱਦਾਂ ਦੀ ਬਾਹਲਾ ਰਿੰਗਦੀ ਆ, ਮਿਲਦੀ ਨਹੀਂ। ਵੀ ਸ਼ਾਮ ਨੂੰ ਘੂਰ ਕੇ ਆਪਾਂ ਹੈ ਨਾ ਚੋ ਲੈਂਦੇ ਹਾਂ ਅਤੇ ਵੀ ਥੋੜ੍ਹਾ ਜਿਹਾ ਦੇ ਦਿੰਦੀ ਹੈਗੀ ਚਾਰ ਪੰਜ ਕਿੱਲੋ ਦੁੱਧ, ਅਤੇ ਫਿਰ ਸਾਰੀ ਰਾਤ ਰਿੰਗੀ ਜਾਂਦੀ ਆ। ਸਵੇਰੇ ਕਦੇ ਤਿੰਨ ਵਜੇ ਉੱਠਦੀ ਆ, ਕਦੇ ਚਾਰ ਵਜੇ ਉੱਠਦੀ ਆ, ਫਿਰ ਚੋਣੀ ਆ ਇਹਨੂੰ। ਅਤੇ ਉਦੋਂ ਮਿਲ ਤਾਂ ਊਂ ਹੀ ਪੈਂਦੀ ਹੈਗੀ, ਗੱਲ ਕਰ ਰਿੰਗਦੀ ਬਹੁਤ ਆ, ਬਹੁਤ ਜ਼ਿਆਦਾ ਕਰਦੀ ਆ। ਪਹਿਲਾਂ ਜਦੋਂ ਕੋਲੇ ਬੰਨ੍ਹ ਦਿੰਦੇ ਉਦੋਂ ਨਾ ਟੱਕਰਾਂ ਮਾਰਦੀ, ਉਹਦੇ ਕੋਲੇ ਵੀ ਨਾ ਉਹਨੂੰ ਵਿਚਾਰੇ ਨੂੰ ਖੜ੍ਹਨ ਦਿੰਦੀ, ਜਮ੍ਹਾਂ ਹੀ ਨਹੀਂ ਹੇਜ ਕਰਿਆ ਇਹਨੇ। ਅਤੇ ਪਰ ਹੁਣ ਬਾਹਲਾ ਹੀ ਕਰਦੀ ਆ। ਅਤੇ ਇਹੀ ਘਾਟੇ ਵਾਧੇ ਮਾਰ ਜਾਂਦੇ ਆ ਬਈ। ਮੈਨੂੰ ਵੀ ਥੋੜ੍ਹਾ ਐਂ ਲੱਗਦਾ ਹੈ ਨਾ ਵੀ ਸ਼ਾਇਦ ਆਪਦੀ ਗਲਤੀ ਰਹਿ ਗਈ, ਕਿਉਂਕਿ ਪਤਾ ਸੀ ਵੀ ਇਹ ਕੱਟਰੂ ਨੂੰ ਨਹੀਂ ਚੰਗਾਉਂਦੀ, ਆਪਾਂ ਪਹਿਲਾਂ ਹੀ ਹੈ ਨਾ ਉਹਨੂੰ ਵੀ ਚੁੰਘਣੀ 'ਤੇ ਲਾ ਲੈਂਦੇ, ਪਰ ਹੈ ਨਾ ਜੇ ਹੱਥ ਨਹੀਂ ਆਉਂਦੀ, ਜੇ ਐਂ ਕਰ ਲੈਂਦੇ। ਅਤੇ ਇਹ ਬਹੁਤ ਵੱਡਾ ਘਾਟਾ ਪਿਆ। ਚਲੋ ਬਾਈ ਹੈ ਨਾ, ਜੋ ਵਾਹਿਗੁਰੂ ਨੂੰ ਮਨਜ਼ੂਰ, ਘਾਟੇ ਵਾਧੇ ਵੀ ਜਰਨੇ ਪੈਂਦੇ ਆ ਹੈ ਨਾ, ਜਦੋਂ ਇਹਨਾਂ ਨੂੰ ਰੱਖਿਆ ਹੀ ਆ। ਅਤੇ ਤਾਂ ਕਰਕੇ ਆਪਾਂ ਕਹਿੰਦੇ ਹਾਂ ਹੈ ਨਾ ਵੀ ਬਰਕਤ ਹੈ। ਮੈਨੂੰ ਹੱਸਣ ਲੱਗ ਜਾਂਦੇ ਆ, ਤੂੰ ਕੱਟੀ ਦਾ ਨਾਂ ਬਰਕਤ ਰੱਖਿਆ ਸੀ, ਵੀ ਆ ਗਈ ਬਰਕਤ ਘਰੇ। ਮੈਂ ਕਿਹਾ ਇਹ 'ਚ ਹੈ ਨਾ ਉਹਦਾ ਵਿਚਾਰੀ ਦਾ ਕੋਈ ਕਸੂਰ ਨਹੀਂ, ਅਤੇ ਉਹ ਚਲੋ ਦੁੱਧ ਵਧੀਆ ਦੇ ਰਹੀ ਹੈ ਮੱਝ। ਅਤੇ ਇੱਕ ਆਪਾਂ ਨੂੰ ਹੈ ਨਾ ਕਿਸੇ ਪਤਾ ਨਹੀਂ ਭੈਣ ਨੇ ਕਮੈਂਟ ਕਰਿਆ ਸੀਗਾ ਗੁਰਨੂਰ ਨਾਂ ਦੀ I D ਤੋਂ, ਵੀ ਉਹ ਪੁੱਛਦੇ ਸੀ ਵੀ ਕਾੜਾ ਹੈ ਨਾ ਤੁਸੀਂ ਜਿੱਦੇ ਮੱਝ ਸੂਈ ਸੀ ਵੀ ਉਸ ਦਿਨ ਹੀ ਪਾਤਾ ਸੀਗਾ। ਅਤੇ ਨਹੀਂ ਵੀਰੇ, ਆਪਾਂ ਉਸ ਦਿਨ ਹੈ ਨਾ ਸਿਰਫ ਵੀ ਉਹਨੇ ਤਾਂ ਹੈ ਨਾ ਵੜੇਵੇਂ ਹੁੰਦੇ ਅੱਗੇ, ਚੱਲ ਵੜੇਵੇਂ ਧਰ ਦਿੰਦੇ, ਆਪਾਂ ਉਹਦੇ ਵੜੇਵੇਂ ਦੀ ਖਲ 'ਤੇ ਇਹਨੂੰ ਗੁੜ ਧਰਿਆ ਸੀਗਾ, ਉਹਦੀ ਜਦੋਂ ਸੂਈ ਸੀ। ਅਤੇ ਕਾੜਾ ਆਪਾਂ ਇਹਨੂੰ ਤੀਜੇ ਦਿਨ ਸਟਾਰਟ ਕਰਿਆ ਸੀ। ਅਤੇ ਆਪਾਂ ਕੋਈ ਗੱਲ ਨਹੀਂ ਹੈ ਨਾ, ਉਹਦੀ ਵੀ ਵੀਡੀਓ ਪਾ ਦਾਂਗੇ, ਆਪਾਂ ਸਵੇਰੇ ਬਣਾਉਣੇ ਹੁੰਦੇ ਆ। ਇਹਨੂੰ ਵੀ ਸਟਾਰਟ ਕਰਤੇ ਵਿਚਾਰੀ ਨੂੰ ਵੀ ਆਪਾਂ ਕਾੜੇ। ਅਤੇ ਬਾਕੀ ਜਿਹੜੀ ਕਾੜੀ ਕਾੜਿਆਂ ਦੇ ਰਿਲੇਟਡ ਹੈ ਨਾ ਹੋਰ ਗੱਲਬਾਤ ਆ, ਉਹ ਆਪਾਂ ਫੇਰ ਕਰਾਂਗੇ। ਅਤੇ ਪਰ ਇਹਦੇ ਨਾਲ ਹੈ ਨਾ ਮੈਨੂੰ ਬਹੁਤ ਘਾਟਾ ਪਿਆ, ਇਹਦੇ ਨਾਲ ਕਬੀਲਦਾਰੀ ਵਧੀਆ ਤੁਰਦੀ ਸੀ। ਨਹੀਂ ਵੈਸੇ ਹੁਣ ਵੀ ਚਲੋ ਦੇ ਦਿੰਦੀ ਆ ਨਾ ਵਿਚਾਰੀ, ਨੌ ਦਸ ਲੀਟਰ ਸਵੇਰੇ ਦੇ ਦਿੰਦੀ ਆ, ਸ਼ਾਮ ਨੂੰ ਚਾਰ ਪੰਜ ਕਿੱਲੋ, ਪਰ ਹੈ ਨਾ ਉਹ ਗੱਲ ਨਹੀਂ ਨਾ ਕਿੱਥੇ ਪਸ਼ੂ ਨੇ ਹੈ ਨਾ ਹੱਸ ਕੇ ਮਿਲਣਾ। ਕੱਲ੍ਹ ਆਪਦਾ ਵੀ ਮਨ ਮੇਰਾ ਬਹੁਤ ਦੁਖੀ ਹੋਇਆ, ਵਿਚਾਰੀ ਇੰਝਾਂ ਸਿੱਟੀ ਜਾਵੇ। ਪਹਿਲਾਂ ਜਮ੍ਹਾਂ ਹੀ ਨਹੀਂ ਕਰਿਆ ਇਹਨੇ, ਜਮ੍ਹਾਂ ਵੀ ਨਹੀਂ ਵਿਚਾਰੇ ਦਾ ਕਰਿਆ, ਟੱਕਰਾਂ ਮਾਰਦੀ ਜੇ ਕੋਲੇ ਹੀ ਬੰਨ੍ਹ ਦਿੰਦੇ। ਬਸ ਇਹਨੂੰ ਇੰਨਾ ਸੀਗਾ ਵੀ ਮੇਰਾ ਕੱਟਾ ਖੜ੍ਹਾ ਗਾ, ਹੈਗਾ ਗਾ।
ਪਰ ਚਲੋ ਜੀ, ਹਨਾ, ਘਾਟੇ ਵਾਧੇ ਫੇਰ ਆਪਾਂ ਕਹਿੰਦੇ ਜਰਨੇ ਪੈਂਦੇ ਆ। ਤੇ ਬਾਕੀ ਜਿਹੜੀ ਆਪਾਂ ਗੱਲ ਕਰਦੇ ਹਾਂ ਹਨਾ, ਵੀ ਝੋਟੀ ਦੀ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਵੀ ਸਾਡੇ ਤਾਏ ਕੇ ਝੋਟੀ ਵਿਕਾਊ ਆ, ਦੂਜੇ ਸੂਏ ਸੂਣ ਵਾਲੀ ਆ। ਉਹ ਕਹਿੰਦੇ ਵੀ ਪਹਿਲੇ ਸੂਏ ਉਹਨੇ ਵੀ ਬਾਰਾਂ ਲੀਟਰ ਦੁੱਧ ਦਿੱਤਾ। ਉਹ ਕਹਿੰਦੇ ਨਹੀਂ, ਮਤਲਬ ਮੈਂ ਆਪ ਵੀ ਦੇਖੀ ਆ, ਤੁਸੀਂ ਦੇਖਿਆ ਹੀ ਹੋਊ ਨਾ ਕਈ ਵਾਰੀ ਵੀ ਵੀਡੀਓ 'ਚ, ਮੈਂ ਉਹਨਾਂ ਦੇ ਘਰੇ ਧਾਰ ਚੋਣ ਜਾਂਦੀ ਹੁੰਦੀ ਸੀ ਜਦੋਂ ਭੈਣ ਦੀ ਨਣਦ ਦਾ ਹਨਾ ਵੀ ਉਹ ਇਲਾਜ ਚੱਲਦਾ ਸੀ ਲੁਧਿਆਣੇ, ਤੇ ਉਹ ਮੇਰੀ ਭੈਣ ਦੀ ਜਠਾਣੀ ਉੱਥੇ ਗਈ ਵੀ ਸੀ, ਮੈਂ ਉਹਨਾਂ ਦੀ ਧਾਰ ਚੋ ਕੇ ਆਉਂਦੀ ਹੁੰਦੀ ਸੀ। ਤੇ ਉਹਨਾਂ ਦੇ ਘਰੇ ਹੈਗੀ ਝੋਟੀ ਵਿਕਾਊ। ਤੇ ਉਹਨਾਂ ਦੀ ਵੇਚਣ ਦੀ ਮਜਬੂਰੀ ਇਹ ਹੈ ਕਿ ਉਹਨੇ ਭੈਣ ਨੇ ਵੀ ਅੱਖਾਂ ਦਾ ਆਪਰੇਸ਼ਨ ਕਰਾਇਆ, ਉਹਨਾਂ ਦੇ ਅੱਖਾਂ ਦਾ ਨਾ ਮਾਸ ਵੱਧਦਾ ਸੀ ਤੇ ਉਹਦਾ ਕਰਾਇਆ ਆਪਰੇਸ਼ਨ। ਤੇ ਉਹ ਫਿਰ ਜਵਾਕਾਂ ਤੋਂ ਇੰਨਾ ਕੰਮ ਨਹੀਂ ਹੁੰਦਾ, ਨਹੀਂ ਸਾਂਭਦੇ ਪਸ਼ੂ। ਕੁੜੀ ਚਲੋ ਵਿਚਾਰੀ ਧਾਰਾਂ ਚੋ ਲੈਂਦੀ ਆ, ਪਰ ਇੰਨੀਆਂ ਵੀ ਨਹੀਂ ਹੁਣ ਉਹਨਾਂ ਦੇ ਵੀ ਇੱਕ ਗਾਂ ਇੱਕ ਮੱਝ ਦੁੱਧ ਦਿੰਦੀ ਹੈ, ਇਹ ਦੋ ਤਿੰਨ ਸੂਣ ਵਾਲੀਆਂ ਸੀ। ਉਹ ਕਹਿੰਦੇ ਜੀ ਵੀ ਚਲੋ ਵੇਚ ਦਾਂਗੇ, ਇੱਕ ਨੂੰ ਵੇਚ ਦਾਂਗੇ। ਤੇ ਝੋਟੀ ਵਧੀਆ ਹੈਗੀ, ਪਤਲੇ ਪਿੰਡੇ ਦੀ ਆ। ਬਾਕੀ ਵੀਰੇ ਤੁਸੀਂ ਦੇਖ ਪਰਖ ਲਿਓ ਤੇ ਕੰਟੈਕਟ ਨੰਬਰ ਆਪਾਂ ਉਹਨਾਂ ਦਾ ਲਿਖ ਦਾਂਗੇ, ਟਾਈਟਲ 'ਚ ਲਿਖ ਦਾਂਗੇ ਆਪਾਂ, ਤੁਸੀਂ ਉੱਥੋਂ ਫੋਨ ਕਰ ਲਿਓ। ਬਾਕੀ ਆਪਾਂ ਦੱਸ ਵੀ ਦਿੰਦੇ ਹਾਂ, ਉਹਨਾਂ ਦਾ ਨੰਬਰ ਹੈਗਾ ਵੀਰੇ ਅਠੱਤਰ ਇੱਕ ਸੌ ਬਿਆਲੀ ਦਸ ਦੋ ਸੌ ਇਕੱਤੀ, ਅਠੱਤਰ ਇੱਕ ਬਿਆਲੀ ਦਸ ਦੋ ਸੌ ਇਕੱਤੀ। ਤੇ ਜੇ ਕਿਸੇ ਮੇਰੇ ਭੈਣ ਭਰਾ ਨੇ ਹਨਾ ਵੀ ਝੋਟੀ ਲੈਣੀ ਆ ਤਾਂ ਉਹਨਾਂ ਨਾਲ ਸੰਪਰਕ ਜ਼ਰੂਰ ਕਰਿਓ, ਕਿਉਂਕਿ ਵਧੀਆ ਹੈਗੀ, ਆਪਾਂ ਦੇਖੀ ਆ, ਥਣ ਲੇਵੇ ਦੀ ਵੀ ਬਹੁਤ ਚੰਗੀ ਆ। ਮੈਨੂੰ ਉਹ ਕਹਿੰਦੇ ਸੀਗੇ ਵੀ ਚੱਲ ਤੂੰ ਘਰੇ ਆ ਕੇ ਵੀਡੀਓ ਬਣਾ ਕੇ ਲੈ ਜਾ, ਤੇ ਮੈਥੋਂ ਘਰੇ ਜਾਇਆ ਨਹੀਂ ਗਿਆ ਤੇ ਉਹਨਾਂ ਨੇ ਬਣਾ ਕੇ ਭੇਜਤੀ। ਮੈਨੂੰ ਵਧੀਆ ਲੱਗੀ ਮੱਝ। ਤੇ ਜੇ ਕਿਸੇ ਭੈਣ ਭਰਾ ਨੇ ਲੈਣੀ ਆ ਤਾਂ ਉਹਨਾਂ ਨਾਲ ਸੰਪਰਕ ਕਰ ਲਿਓ। ਸਾਡੇ ਵੀ ਤਾਏ ਕੀ ਖੜੀ ਆ ਮੱਝ। ਤੇ ਚਲੋ ਵੀਰੇ, ਆਪਾਂ ਹੁਣ ਵੀਡੀਓ the and ਇੱਥੇ ਹੀ ਕਰਦੇ ਹਾਂ। ਤੇ ਆਪਾਂ ਉਹਨਾਂ ਨੂੰ ਕਾੜੇ ਦਾ ਦੱਸਣਾ ਸੀਗਾ, ਉਹਨਾਂ ਨੇ ਕਮੈਂਟ ਕਰਿਆ ਸੀ ਵੀ ਤਾਂ ਕਰਕੇ ਆਪਾਂ ਵੀਡੀਓ ਬਣਾਈ, ਵੈਸੇ ਮਨ ਨਹੀਂ ਕਰਦਾ ਸੀ। ਕੋਸ਼ਿਸ਼ ਕਰਾਂਗੇ ਆਪਾਂ ਰੈਗੂਲਰ ਵੀਡੀਓ ਪਾਈਏ। ਕੋਸ਼ਿਸ਼ ਵੀ ਕਰੀ ਸੀ ਵੀਰੇ ਆਪਾਂ ਪਹਿਲਾਂ ਹਨਾ, ਦੋ ਲਗਾਤਾਰ ਵੀਡੀਓ ਪਾਤੀਆਂ, ਬਸ ਫਿਰ ਮਨ ਨਹੀਂ ਕਰਿਆ। ਤੇ ਕਾੜੇ ਅਸੀਂ ਤੀਸਰੇ ਦਿਨੋਂ ਸਟਾਰਟ ਕਰ ਦਿੰਨੇ ਆ। ਤੇ ਬਾਕੀ ਫੀਡ ਵੀਰੇ ਆਪਾਂ ਵੀ ਥੋੜ੍ਹੀ ਥੋੜ੍ਹੀ ਪਾਉਂਦੇ ਰਹਿੰਦੇ ਹੈਗੇ, ਵੀ ਚਲੋ ਐਂ ਵੀ ਹੋ ਜਾਂਦਾ ਨਾ, ਜਿਹੜਾ ਪਸ਼ੂ ਪਹਿਲਾਂ ਖੁਰਾਕ ਖਾਂਦਾ ਹੋਵੇ ਉਹਨੂੰ ਐਂ ਕੱਖ ਖਾਣੇ ਬਹੁਤ ਔਖੇ ਲੱਗਦੇ ਆ। ਵੀ ਜਿਵੇਂ ਆਪਾਂ ਕੱਟੀਆਂ ਵੱਛੀਆਂ ਨੂੰ ਹਨਾ ਭੁੱਕਦੇ ਆ, ਵੀ ਐਂ ਜੇ ਭੁੱਕ ਦਿੰਨੇ ਆ। ਤੇ ਬਾਕੀ ਆਪਾਂ ਵੀ ਪੰਜ ਸੱਤ ਦਿਨਾਂ ਤੋਂ ਵੀ ਸ਼ੁਰੂ ਕਰਦੇ ਆ। ਹੁਣ ਆਪਾਂ ਇਹਨੂੰ ਲੇਟੀ ਰਿੰਨ ਕੇ ਪਾ ਦਿੰਨੇ ਆ। ਲੇਟੀ 'ਚ ਆਪਾਂ ਤੁਹਾਨੂੰ ਦੱਸਿਆ ਹੀ ਆ ਵੀ ਕੀ ਕੁਛ ਪਾਉਂਦੇ ਆ, ਲੇਟੀ, ਛੋਲਿਆਂ ਦਾ ਛਿਲਕਾ ਤੇ ਵੜੇਵਿਆਂ ਦੀ ਖਲ, ਤੇ ਉਹ ਪਾ ਦਿੰਨੇ ਆ। ਇਹਨਾਂ ਦੋਨਾਂ ਨੂੰ ਚੱਲਦੀ ਹੈਗੀ, ਸੱਜਰਾਂ ਨੂੰ ਦੋਨਾਂ ਨੂੰ ਕਾੜੇ ਚੱਲਦੇ ਆ। ਤੇ ਗੁੜ ਵੈਸੇ ਵੀ ਹੈ ਨਾ ਚੰਗਾ ਹੁੰਦਾ ਪਸ਼ੂ ਲਈ, ਜੇ ਆਪਾਂ ਹਫ਼ਤੇ 'ਚ ਦੋ ਵਾਰੀ ਵੀ ਗੁੜ ਦਾ ਕਾੜਾ ਵਿੱਚ ਜਾਂ ਸੌ ਕੁ ਗ੍ਰਾਮ ਸਰ੍ਹੋਂ ਦਾ ਤੇਲ ਪਾ ਕੇ ਦਿੰਦੇ ਰਹੀਏ ਨਾ, ਤੇ ਵੀ ਪਸ਼ੂ ਵਧੀਆ ਪ੍ਰੋਪਰ ਦੁੱਧ 'ਤੇ ਬਣਿਆ ਰਹਿੰਦਾ।
ਤੇ ਆਪਣੀ ਕੋਸ਼ਿਸ਼ ਰਹਿੰਦੀ ਹੈ ਵੀਰੇ ਹਨਾ ਵੀ ਜਿੰਨੀ ਕੁ ਜਾਣਕਾਰੀ ਹੈਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ ਤੇ ਬਸ ਪੋਜ਼ੀਟਿਵ ਬਣਾਈਏ ਤੁਹਾਨੂੰ ਵੀ, ਕਿਉਂਕਿ ਐਂ ਹੋ ਜਾਂਦਾ ਨਾ ਵੀ ਇਹ ਕੰਮ ਕਰ ਸਕਦੇ ਆ ਤੇ ਆਪਾਂ ਕਿਉਂ ਨਹੀਂ। ਤੇ ਆਪਾਂ ਅਗਲੀ ਵੀਡੀਓ 'ਚ ਵੀ ਆਪਾਂ ਕਬੀਲਦਾਰੀ ਨੂੰ ਲੈ ਕੇ ਹਨਾ ਤੁਹਾਡੇ ਨਾਲ ਗੱਲਾਂ ਸ਼ੇਅਰ ਕਰਾਂਗੇ ਤੇ ਇਹਨਾਂ 'ਚੋਂ ਪਸ਼ੂਆਂ 'ਚੋਂ ਕੀ ਕੁਛ ਬਚਦਾ ਬਚਾਉਂਦਾ ਗਾ। ਤੇ ਅੱਜ ਵਾਲੀ ਵੀਡੀਓ 'ਚ ਵੀਰੇ ਬਸ ਇੰਨਾ ਹੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।